ਨਿਗਾਹ ਭੈਣ ਜੱਟ ਦੀ ਜੂਨ ਪੂਰੀ। ਕਦੀ ਮੋਟਰ ਸੜ ਗਈ, ਪਹਿਲਾਂ ਪਹਿਲਾਂ ਗੱਡੀ ਖਰਾਬ ਹੋ ਗਈ, ਉੱਤੇ ਪੈਸੇ, ਨਾਲ ਹੀ ਤੀਜੇ ਦਿਨ ਸਕੂਟਰੀ ਖਰਾਬ ਹੋ ਗਈ, ਚੌਥੇ ਦਿਨ ਮੋਬਾਈਲ ਦੀ ਸਕਰੀਨ ਟੁੱਟ ਗਈ।
ਕੀ ਰਹਿਣ ਦੇ ਪੈਸਾ ਉੱਤੇ ਪੈਸੇ, ਉੱਤੇ ਪੈਸੇ।
ਤੇ ਜਾਣੀ ਕਿ ਪਤਾ ਨਹੀਂ ਯਾਰ ਕੀ ਸਿਸਟਮ ਹੈ ਸਾਲਾ ਸਾਡੇ ਘਰ 'ਚ, ਸਾਲਾ ਇੱਕ ਖਰਚਾ ਜਾਣੀ ਕਿ ਹਟਦਾ ਆ, ਦੂਜਾ ਖੜਾ ਹੋ ਜਾਂਦਾ, ਇਹ ਪਤਾ ਨਹੀਂ ਕੀ ਸਿਸਟਮ ਹੈ।
ਉਹ ਪਹਿਲਾਂ ਹੀ ਆ ਕੇ ਤਿਆਰ ਹੁੰਦਾ।
ਹਾਂ, ਦਿਨਾਂ ਬਾਅਦ ਉੱਪਰ ਆਇਆ ਅੱਜ, ਇੱਧਰ 'ਚ ਹੀ ਆਇਆ, ਪੌੜੀ ਸਾਲੀ ਹਿਲਦੀ ਵਾਲੀ ਆਹ ਦੇਖੋ ਸ਼ਟਰਿੰਗ ਹੋ ਗਈ ਆਪਣੇ ਐਨ, ਉਹ ਮੋਹਰਲਾ ਹਿੱਸਾ ਰਹਿ ਗਿਆ ਬਸ, ਉਸ ਤੋਂ ਬਾਅਦ ਐਨ ਓਕੇ ਰਿਪੋਰਟ ਹੋ ਜਾਣਾ ਕੰਮ।
ਇਹ ਮੇਰੇ ਕੋਲ
ਠੇਕੇਦਾਰ ਆਪਣਾ ਖਿੱਚੀ ਜਾਂਦਾ, ਮੀਂਹ ਨੇ ਥੋੜਾ ਜਿਹਾ ਉਹ ਕਰਤਾ, ਨਹੀਂ ਤਾਂ ਹੁਣ ਨਾ ਲੈਂਟਰ ਪੈ ਜਾਣਾ ਸੀ। ਹੈਂ ਹਨਾ।
ਹੋਰ ਕੀ।
ਉਹ ਦੇਖ ਤੈਨੂੰ ਆਲਾ ਦੁਆਲਾ ਵੀ ਦਿਖਾਉਂਦੇ ਆ, ਉੱਥੋਂ ਨੀਵਾਂ ਆਪਣਾ ਹੀ ਸੀਗਾ ਸਾਰਾ। ਫਲ ਨੀਵਿਆਂ ਰੁੱਖਾਂ ਨੂੰ ਉੱਚੇ ਲੱਗਦੇ, ਉੱਚਿਆ ਹੋ ਕੇ ਮਾਣ ਨਾ ਕਰੀ ਪਿੰਕੀ। ਚੱਲ ਹੁਣ ਇੱਦਾਂ ਹੈ ਕਿ ਆਪਾਂ ਗੁਆਂਢੀਆਂ ਦੇ ਵੀ ਜਾਣਾ ਹੋਵੇ ਇੱਧਰੋਂ ਟੱਪ ਕੇ ਆ ਦੇ ਐਂ ਜਾ ਸਕਦੇ ਭਵਨ ਕੇ। ਆਪਣਾ ਲੈਂਟਰ ਇੱਥੇ ਇੱਥੇ ਤੱਕ ਆ ਜਾਣਾ ਆ, ਤੇ ਮੁੜ ਕੇ ਆਪਾਂ ਵੀ ਐਂ ਬਣਾ ਲਾਂਗੇ। ਇੱਧਰ ਜਿੱਦਾਂ ਆਪਣੇ ਬਣੀ ਓ ਆਹ ਵਾਲੀ ਪਹਿਲੀ, ਤੇ ਇਹਦੇ ਨਾਲ ਆਪਾਂ ਨੂੰ ਵੀ ਬਣਾਉਣੀ ਪੈਣੀ ਆ ਹਨਾ, ਫਿਰ ਰਹਿਣ ਹੀ ਦੇਵਾਂਗੇ, ਕਿਉਂਕਿ ਜੇ ਆਪਾਂ ਬਣਾਈ ਉਹ ਉੱਚੀ ਹੋ ਜਾਣੀ, ਭੈੜੀ ਲੱਗਣੀ, ਇਹੀ ਰਹਿਣ ਦਾਂਗੇ ਹਨਾ। ਇੱਧਰ ਨੂੰ ਬਣਾ ਲਾਂਗੇ ਆਪਾਂ, ਇਹ ਭਵਨ ਕੀ ਹੈਗੀ ਇਹ ਵੀ ਰਹਿਣ ਦੇਵਾਂਗੇ ਹਨਾ, ਇੱਥੋਂ ਸਟਾਰਟ ਕਰ ਦਾਂਗੇ। ਤੇ ਮੂਹਰੇ ਜਿਹੜੇ ਦੋ ਕਮਰੇ ਬਣਨੇ ਆ ਉਹ ਆਪਾਂ ਥੋੜ੍ਹੇ ਜਿਹੇ ਜਿੱਦਾਂ ਇੱਥੋਂ ਬਣਾ ਕੇ ਇੱਧਰੋਂ ਆਹ ਵੀ ਇੱਥੋਂ ਇੱਥੇ ਬਣ ਜੂਗਾ ਇੱਕ ਕਮਰਾ, ਗੱਭੇ ਵਾਸ਼ਰੂਮ ਆ, ਇੱਕ ਕਮਰਾ ਇੱਧਰ, ਦੋਨਾਂ ਨਾਲ ਅਟੈਚ, ਤੇ ਉੱਥੋਂ ਸਾਹਮਣੇ ਗਾਂਹ ਨੂੰ ਆਪਾਂ ਘੁੰਮਣ ਲਈ ਜਿੱਦਾਂ ਬਾਹਰ ਨੂੰ ਮਾਹੌਲ ਦੇਖਣਾ ਹੈ ਨਾ, ਤੇ ਬਾਲਕੋਨੀ ਇੱਥੋਂ ਬਣ ਜੂਗੀ। ਹੋਰ ਸ਼ਾਮ ਵਾਲਿਆ ਹੁਣ ਬਣਦਾ ਪਿਆ ਬਲੌਗ, ਦੱਸ ਕੀ ਕਹਿੰਦਾ, ਕੀ ਆ ਤੇਰੀ
ਕਹਿਣਾ ਕੀ ਆ, ਨਜ਼ਾਰੇ ਲਈ।
ਨਾਮ ਦੱਸ ਆਪਣਾ, ਏਰੀਆ ਕਿਹੜਾ ਹੈ?
ਮੇਰਾ ਨਾਮ ਪ੍ਰਵੀਨ ਕੁਮਾਰ।
ਪ੍ਰਵੀਨ ਕੱਚਾ
ਹਾਂਜੀ, ਪਿੰਡ ਸ਼ਾਮ 84, ਪੀਨੂ ਕਹਿੰਦੇ ਆ ਮੈਨੂੰ।
ਪੀਨੂ, ਇਹ ਲੱਕੀ ਦਾ ਇਹ ਵੀ ਯਾਰ ਮੇਰੇ ਯਾਰ ਦੀ ਗੈਂਗ ਦਾ ਬੰਦਾ ਹੈ, ਸ਼ਾਮ 84 ਲੱਕੀ ਦਾ ਹਨਾ।
ਹਾਂਜੀ, ਸ਼ਾਮ 84 ਵਾਲਾ ਪੀਨੂ।
ਸ਼ਟਰਿੰਗ ਦਾ ਕਰਦਾ ਹੈ। ਤੇ ਉਹ ਦੇਖ ਲਓ ਬੰਦੇ, ਇੱਕ ਨੇ ਇੱਕ ਬੰਦੇ ਨੇ ਸ਼ਟਰਿੰਗ ਪੂਰੀ ਕੀਤੀ ਆ, ਦੇਖ ਲਓ ਸਾਰੀ, ਮੰਨਦੇ ਤੁਸੀਂ? ਇਹਦਾ ਸ਼ਟਰਿੰਗ ਨੂੰ 6-7 ਜਣੇ ਲੱਗੇ ਹੋਣਗੇ, ਇਹਨੇ ਦੋ ਜਣੇ ਨੇ ਕੰਪਲੀਟ ਕਰਤੀ। ਆਹ ਦੇ ਹੁਣ ਪੱਧਰ ਹੋ ਗਏ ਦਰਖਤ ਮੋਹਰੇ, ਵਧੀਆ ਲੱਗਣਾ ਪੱਧਰਾ ਪੱਧਰਾ ਐਨ ਵਿਊ ਵਧੀਆ ਆਊਗਾ।
ਇੱਦਾਂ ਹੀ ਆ ਭਾਜੀ।
ਉਹ ਗਾਂਹ ਤੱਕ ਚੱਲ ਜਾਵਾਂਗੇ, ਹਜੇ ਨਹੀਂ ਜਾ ਸਕਦੇ ਹੈਂ?
ਜਾ ਸਕਦੇ ਆ, ਜਾ ਸਕਦੇ ਆ।
ਹੈ ਭਾਜੀ, ਮੈਂ ਕਿਹਾ ਉਹ ਮੂਹਰੇ ਤੱਕ ਚੱਲ ਜਾਵਾਂ, ਕੋਈ ਚੱਕਰ ਤਾਂ ਨਹੀਂ? ਡਰ ਹੀ ਲੱਗਦਾ ਭਰਾਵੋ, ਆਹ ਤੇ ਫੱਟਾ ਹੀ ਹੈ।
ਆਹ ਦੇਖੋ ਇੱਥੋਂ, ਇੱਥੋਂ ਵੀ ਆਪਾਂ ਸਾਹਮਣੇ ਉੱਧਰੋਂ ਗਏ ਨੂੰ ਕੋਈ ਆ ਰਿਹਾ ਆਪਣਾ ਰਿਸ਼ਤੇਦਾਰ ਜਾਂ ਕਿਵੇਂ, ਉਹ ਜਗ੍ਹਾ ਦੀਦੀ ਉੱਥੋਂ ਆਪਾਂ ਕਹਿ ਸਕਦੇ ਹਾਂ ਆ ਜਾ ਆ ਜਾ ਇੱਧਰ 'ਚ ਆ ਜਾ ਸਿੱਧਾ। ਪਰ ਰਿਸ਼ਤੇਦਾਰ ਸਾਲੇ ਬਾੜਨੇ ਉਹੀ ਆ ਜਿਹੜੇ ਪਹਿਲਾਂ ਇੱਥੋਂ ਕਰਦੇ ਹੁੰਦੇ ਸੀ ਨਾ। ਨੀਵਾਂ ਬਹੁਤ ਆ ਇੱਧਰ ਨੂੰ, ਥੋੜ੍ਹਾ ਜਿਹਾ ਉਹ ਹੁੰਦਾ ਹੈ, ਡੀਜਿਆਂ 'ਤੇ ਨੱਚਦੀਆਂ ਸੀ ਗਿੱਧੇ ਪਾ ਪਾ ਕੇ। ਸੋ ਆਪਾਂ ਵੀ ਉਹੀ ਰੱਖਣੇ ਆ ਜਿਹੜੇ ਪਹਿਲਾਂ ਯਾਨੀ ਕਿ ਆਹ ਛੋਟੇ ਘਰ 'ਚ ਆਉਂਦੇ ਰਹੇ ਆਪਣੇ 'ਚ ਨੀਵੇਂ 'ਚ, ਉਹਨਾਂ ਨੂੰ ਹੀ ਮੂੰਹ ਲਾਉਣਾ ਆ। ਜਿਹੜੇ ਦੂਜੇ ਆ ਉਹਨਾਂ ਨੂੰ ਕੈਮਰਿਆਂ 'ਚੋਂ ਦੇਖ ਕੇ ਕਹਿ ਦਿਆ ਕਰਨਾ ਹੈ ਨਹੀਂ ਕਿ ਬਾਹਰ ਘਰੇ ਕੋਈ। ਨਹੀਂ ਯਾਰ ਇੱਦਾਂ ਨਹੀਂ, ਆਪ ਨਹੀਂ ਕਰਨਾ ਜੀ ਸਦਕੇ ਆਉਣ, ਆਪ ਨਹੀਂ ਕਹਿੰਦੇ ਮਾੜੀ ਕਰੋ, ਕੋਈ ਕਰਦਾ ਜਾਂ ਕੁਛ ਵੀ ਕਰੀ ਜਾਂਦੇ ਆ, ਆਪ ਵਧੀਆ ਰਹੋ ਆਪਣਾ, ਵਾਹਿਗੁਰੂ ਦਾ ਸ਼ੁਕਰਾਨਾ ਕਰੋ ਹੈ ਨਾ। ਅਤੇ ਜੇ ਆਪਾਂ ਇੱਦਾਂ ਕਰਕੇ ਆਪਾਂ ਕਰਨ ਲੱਗ ਪਏ ਤਾਂ ਉਹਨਾਂ 'ਚ ਤਾਂ ਆਪਣੇ 'ਚ ਫਰਕ ਕੀ ਰਹਿ ਜਾਣਾ ਫਿਰ, ਸਮਝ ਰਹੇ। ਇੱਧਰੋਂ ਦੇਖੋ ਕਿੰਨਾ ਸੋਹਣਾ ਲੱਗਦਾ ਉੱਥੋਂ ਜਦੋਂ ਐਨ ਆਪਾਂ ਐਂ ਬਗਲ ਹੋ ਗਿਆ ਨਾ, ਤੁਹਾਨੂੰ ਮੈਂ ਉੱਧਰ ਦਿਖਾਉਂਦਾ। ਤੁਸੀਂ ਦੇਖ ਲਓ ਬੰਦੇ ਦੇ ਜੀਂਦੇ ਜੀ ਹੈ ਨਾ, ਬਾਬਾ ਜੀ ਜਿੱਦਾਂ ਆਪਣੇ ਪਿੰਡ ਦੇ ਸੀਗੇ ਗੁਰਦੁਆਰੇ ਦੇ, ਤੁਸੀਂ ਦੇਖਿਆ ਹੀ ਆ, ਉਹ ਜਿਹੜਾ ਸਾਹਮਣੇ ਘਰ ਆ ਅਤੇ ਉਹ ਪੂਰੇ ਹੋ ਗਏ, 2 ਦਿਨ ਹੋ ਗਏ, ਬੜਾ ਮਨ ਜਿਹਾ ਖਰਾਬ ਹੋਇਆ ਅਤੇ ਮੈਂ ਡਰ ਡਰ ਕੇ ਜਾ ਰਿਹਾ ਹਾਂ। ਇੱਥੋਂ ਆਪਣੀ ਉਹ ਕੰਧ ਜਾਂਦੀ ਆ ਖੰਭੇ ਦੇ ਕੋਲੋਂ, ਉਹ ਸਰੀਏ ਨਹੀਂ ਜਿੱਥੇ, ਉਹ ਸਰੀਏ ਹੈ ਨਾ, ਉਹਦੀ ਸੇਧ ਨੂੰ ਜਾਂਦੀ ਆ, ਉਹ ਜਿੱਥੇ ਲੋਹੇ ਦੀਆਂ ਪਈਆਂ ਉਹਨਾਂ ਨਾਲ ਲਾ ਜਾਣੀ, ਉਹ ਫਿਰ ਮਗਰ ਗਲੀ ਰਹਿ ਜਾਂਦੀ, ਉਹ ਥੋੜ੍ਹਾ ਜਿਹਾ ਥਾਂ ਕਿਸੇ ਦਾ ਆ ਉਹ ਪਰਲਾ। ਤੁਹਾਨੂੰ ਮੈਂ ਉੱਦਾਂ ਗੱਲ ਦੱਸਣ ਲੱਗਾ ਸੀ ਕੋਈ, ਤੁਹਾਨੂੰ ਉੱਧਰੋਂ ਦਿਖਾਲਦਾ ਆ। ਮੈਂ ਕਿਹਾ ਦੇਖ ਲਾ ਬੰਦਾ ਜੀਂਦੇ ਜੀ ਕਿੱਦਾਂ ਆਸਾਂ ਕਿੱਦਾਂ ਸੋਚਦਾ ਆਪਣਾ ਹੈ ਨਾ। ਆਹ ਦੇਖੋ, ਉਹ ਜਿਹੜਾ ਥੋੜ੍ਹਾ ਜਿਹਾ ਖੂੰਜੇ ਜਿਹੇ 'ਚ ਆ, ਉਹ ਕਿਸੇ ਦਾ ਆ। ਅਤੇ ਬਾਬਾ ਜੀ ਮੈਨੂੰ ਕਹਿੰਦੇ ਆਪਾਂ ਪਤਾ ਕਰਨਾ ਇੱਧਰ ਨੂੰ, ਕਹਿੰਦਾ ਕਿਸੇ ਹੋਰ ਨੇ ਲੈ ਲੈਣਾ ਆ, ਤੁਸੀਂ ਇੱਦਾਂ ਕਰਿਓ ਜਦੋਂ ਕੰਧ ਕਰਨੀ ਆ ਅਤੇ ਉੱਥੋਂ ਗਲੀ ਛੋਟੀ ਰਹਿ ਜਾਣੀ, ਲੈਣਾ ਨਹੀਂ ਕਿਸੇ ਨੇ, ਜਾਂ ਮੈਂ ਉੱਧਰੋਂ ਦਰਵਾਜ਼ਾ ਕੱਢ ਲੂੰਗਾ ਪਿੱਛਿਓਂ, ਜਾਂ ਕਹਿੰਦਾ ਜਾਂ ਉਹਨਾਂ ਤੋਂ ਤੁਸੀਂ ਲੈ ਲਿਓ ਜਾਂ ਮੈਂ ਲੈ ਲੂੰਗਾ। ਅਤੇ ਇੰਨੀ ਰੀਝ ਨਾਲ ਦੇਖ ਲਓ ਮਕਾਨ ਬਣਾਇਆ ਉਹਨਾਂ ਨੇ ਅਤੇ ਸਾਰਾ ਕੁਛ ਬੰਦੇ ਦਾ ਉੱਥੇ ਹੀ ਰਹਿ ਜਾਂਦਾ। ਬੰਦਾ ਜੀਂਦੇ ਜੀ ਕਿੱਦਾਂ ਸਕੀਮਾਂ ਲਾਉਂਦਾ ਆਪਣਾ ਮਾਇੰਡ ਲਈ ਹੈ ਨਾ, ਆਪਣਾ ਬਣਾਉਣ ਲਈ ਮਤਲਬ ਸੋਚਦਾ ਆ ਕਿ ਮੈਂ ਨਿਆਣਿਆਂ ਲਈ ਆਹ ਵੀ ਕਰ ਦੇਵਾਂ। ਤੁਹਾਨੂੰ ਪਤਾ ਮੁੰਡਾ ਪਹਿਲਾਂ ਵਿਚਾਰਾ ਉੱਤੇ ਸੀਗਾ ਆਪਣਾ ਮੰਜੇ 'ਤੇ ਸੀਗਾ, ਉਹੀ ਜਾਣੀ ਕਿ 10-15 ਜਾਣਿਆਂ ਦਾ ਖਰਚਾ ਤੋਰਨ ਲੱਗੇ ਹੋਏ ਸੀਗੇ। ਸੋ ਮੈਂ ਵੀ ਰਿਸ਼ਤੇਦਾਰਾਂ ਨੂੰ ਕੀਤਾ ਫੋਨ, ਉਹਨਾਂ ਦਾ ਭੋਗ ਆ, ਸਾਰਿਆਂ ਨੇ ਪੈਸੇ ਇਕੱਠੇ ਕੀਤੇ ਆ। ਜੇ ਮੇਰਾ ਹੋਰ ਵੀ NRI ਕੋਈ ਬਲੌਗ ਦੇਖਦੇ ਆ, ਗੁਰਦੁਆਰੇ ਕਿਸੇ ਨਾਲ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਆ, ਜਾ ਕੇ ਸੰਪਰਕ ਕਰ ਲਿਓ ਅਤੇ ਉਹਨਾਂ ਦੀ ਹੈਲਪ ਜ਼ਰੂਰ ਕਰਿਓ। ਉਹਨਾਂ ਨੇ ਨਹੀਂ ਕਿਹਾ ਹੈਗਾ ਆਪਾਂ ਨੂੰ, ਇਹ ਮੇਰੀ ਸ਼ਰਧਾ ਆ ਆਪਣੀ, ਮੈਂ ਵੀ ਆਪਣੇ ਭੈਣ ਭਰਾ ਸਾਰਿਆਂ ਨੂੰ ਕਿਹਾ ਆ। ਅਤੇ ਮੰਮੀ ਕਹਿੰਦੀ ਆਪਾਂ ਫਿਰ ਸਿੱਧਾ ਆਂਟੀ ਨੂੰ ਜਾ ਕੇ ਮਿਲ ਲਵਾਂਗੇ ਹੈ ਨਾ। ਮੈਂ ਕਿਹਾ ਜਿੰਨੀ ਹੈਲਪ ਹੁੰਦੀ ਦੇ ਦਿਓ, ਕਿਉਂਕਿ ਹੁਣ ਤਾਂ ਚੱਲ ਮੈਂ ਫਿਰ ਇਹ ਵੀ ਸੋਚਦਾ ਕਿ ਹੁਣ ਤਾਂ ਹੋ ਜੂਗੀ, ਮੁੜ ਕੇ ਗਾਂਹ ਲੰਬੇ ਟਾਈਮ ਲਈ। ਹੁਣ ਪਿੰਡ 'ਚ ਤਾਂ ਇਹ ਵੀ ਨਹੀਂ ਕਿ ਪਿੰਡ ਦੇ ਕਹਿਣਗੇ ਚਲੋ ਰਹੀ ਜਾਓ ਤੁਹਾਨੂੰ ਖਰਚਾ ਦੇਈ ਜਾਂਦੇ, ਤੁਹਾਨੂੰ ਪਤਾ ਚੱਲਦੀ ਗੱਡੀ ਦੇ ਹਜ਼ਾਰ ਆ ਸਾਰੇ, ਨਹੀਂ ਤਾਂ ਅਗਲਿਆਂ ਨੇ ਵੀ ਸੋਚਣਾ ਕਹਿਣਾ ਹੋਰ ਬਾਬਾ ਰੱਖ ਲੈਂਦੇ ਹੁਣ।
ਤਿੰਨ ਸਰੀਏ ਫੜਾ ਦੇਈਂ ਹੈਪੀ।
ਮੈਂ ਸੋਚਦਾ ਸੀ ਇੰਨਾ ਚਿਰ ਉਹਨਾਂ ਨੇ ਸੇਵਾ ਕੀਤੀ, ਸਾਰੇ ਪਿੰਡ ਤੋਂ ਇਕੱਠੇ ਕਰਕੇ ਮਹੀਨਾ ਉਹਨਾਂ ਨੂੰ ਦਿਆ ਕਰਨ। ਇੱਕ ਵਾਰੀ ਤਾਂ ਚੱਲ ਦੇ ਦੇਣਗੇ, ਬਾਅਦ 'ਚ ਭੋਗ ਦਾ ਵੀ ਕਰ ਲੂਗੇ ਬਾਅਦ 'ਚ, ਕਿਸੇ ਨੇ ਨਹੀਂ ਪੁੱਛਣਾ। ਦੇਖ ਲਓ ਚੱਲਦੀ ਗੱਡੀ 'ਤੇ ਹਜ਼ਾਰ ਆ ਸਾਰੇ, ਤੇ ਮੁੜ ਕੇ ਨਹੀਂ ਤਾਂ ਇੱਦਾਂ ਹੋਰ ਕੋਈ ਪਾਠੀ ਇੱਕ ਰੱਖ ਕੇ ਤੇ ਉਸ ਤੋਂ ਬਾਅਦ ਉਹ ਦੇ ਸਕਦੇ ਖਰਚਾ ਜੇ ਆਪਾਂ ਦੇਣਾ ਹੋਵੇ। ਕੀ ਕਿੰਨੇ ਹੋਣੇ ਆ ਸਾਰੇ, ਹਜ਼ਾਰ ਹਜ਼ਾਰ ਵੀ ਪਾਉਣ, ਕਿੰਨਾ ਪੈਸਾ ਇਕੱਠਾ ਹੋ ਜਾਣਾ ਹੈ। ਆਪਾਂ ਪਾਲ ਸਕਦੇ ਹਾਂ ਬਾਬੇ ਦੀ ਫੈਮਿਲੀ ਨੂੰ, ਪਰ ਇੰਨਾ ਕਰਨਾ ਕਿਸੇ ਨੇ, ਕਿਸੇ ਨੇ ਨਹੀਂ ਕਰਨਾ ਹੈਗਾ। ਇੱਦਾਂ ਇੱਥੇ ਲੋਕੀ ਤੁਹਾਨੂੰ ਪਤਾ ਹੀ ਆ। ਉਹ ਤਾਂ ਹੁਣੇ ਕਈ ਸੋਚਣ ਲੱਗ ਪਿਆ ਕਿ ਹਾਂ ਵੀ ਬਾਬਾ ਕੋਈ ਫੈਮਿਲੀ ਵਾਲਾ ਦੇਖ ਲਈਏ, ਉਹ ਰੱਖ ਲਈਏ, ਉਹ ਥਾਂ ਦੀ ਗੱਲ ਕਰਦਾ ਏ। ਤੇ ਚਲੋ ਹਾਂ, ਕੀ ਕਹਿਣਾ ਹੁਣ ਦੱਸ।
ਓਕੇ ਆ, ਹੁਣ ਚਾਹ ਪਾਣੀ ਪੀ ਲਈਏ, ਚਾਹ ਆ ਗਈ ਆ।
ਹੂੰ ਹੂੰ ਕਿੱਥੇ?
ਠੀਕ ਆ, ਨਾਲ ਮਾਤਾ ਨੇ ਬਿਸਕੁਟ ਲਿਆ ਕੇ ਦਿੱਤੇ, ਭੁਜੀਆ ਲਿਆ ਦਿੱਤਾ।
ਪਰਲੇ ਜੀ ਕਹਿ ਦਿੰਦਾ ਮੈਂ, ਪਏ ਆ ਪੈਕਟ।
ਭੁੱਖ ਲੱਗੀ ਵੀ ਯਾਰ। ਆਹ ਭੁੱਖ ਲੱਗੀ ਆ ਨਾ।
ਮੰਮੀ, ਇਹ ਅੰਮੀ, ਮੰਮੀ ਹੈਂ ਗਾਂ ਚ ਆਉਂਦੀ। ਅੱਛਾ ਚਲੋ ਬਾਕੀ ਕੋਈ ਨਹੀਂ, ਉੱਦਾਂ ਜਦੋਂ ਲੈਂਟਰ ਪੈਣਾ ਵਧੀਆ ਤੁਹਾਡੇ ਐ ਬੋਤਲਾਂ ਬੋਤਲਾਂ ਲਿਆ ਕੇ ਪਹਿਲਾਂ ਮਹਾਰਾਜ ਦਾ ਨਾਂ ਲਵਾਂਗੇ, ਸ਼ਾਮ ਨੂੰ ਫਿਰ ਚਿਕਨ ਚੁਕਨ ਐਨ ਦੋ ਬੋਤਲਾਂ ਵਧੀਆ ਲਿਆ ਦੂੰਗਾ ਤੁਹਾਨੂੰ, ਨਜ਼ਾਰੇ ਲਿਓ। ਕਿਉਂ ਪਿੰਕੀ? ਸਾਰੇ ਦਿੰਦੇ ਆ ਬਾਬੇ, ਉਹ ਕਹਿੰਦੇ ਸੀਗੇ ਮੈਨੂੰ ਆਪਣੇ ਜਿਹੜਾ ਜਾਲ ਬੰਦਾ ਕੀ ਨਾਂ ਉਹਦਾ, ਹੈਪੀ, ਉਹ ਵੀ ਕਹਿੰਦਾ ਇਹ ਬੰਦਿਆਂ ਦੀ ਸੇਵਾ ਕਰਨੀ, ਕਹਿੰਦਾ 6-7 ਆਉਣੇ, ਮੈਂ ਕੋਈ ਚੱਕਰ ਨਹੀਂ ਕਰ ਦੂੰਗਾ ਹਨਾ, ਉੱਥੇ ਕੀ ਫਰਕ ਪੈਣ ਲੱਗਾ। ਚਲੋ ਵਿਊ ਦੇਖੋ, ਸ਼ਾਮ ਦਾ ਟਾਈਮ ਆ ਤੇ ਆਹ ਦੇਖ ਲਓ ਖੜਿਆਂ ਖੜਿਆਂ ਤੇ 8 ਮਿੰਟ ਦਾ ਬਲੌਗ ਬਣ ਗਿਆ। ਭਾਈ ਤੇਰਾ ਕਿਹੜਾ ਪਿੰਡ ਆ? ਅੱਛਾ, ਫਿਰ ਤਾਂ ਗਵਾਂਢੀ ਆ ਤੂੰ। ਪੱਠਿਆਂ ਨਾਲ ਦੇਖੋ ਕਿੱਦਾਂ ਆਹ ਦੇਖੋ ਕਿੱਦਾਂ ਉਹ ਹੋਇਆ ਚੀਰੇ ਆਏ ਹੋਏ। ਐਵੇਂ ਥੋੜੀ ਬੱਬੂ ਮਾਨ ਨੇ ਗਾਇਆ ਭੈਣ ਜੱਟ ਦੀ ਜੂਨ ਪੂਰੀ। ਕਦੀ ਮੋਟਰ ਸੜ ਗਈ, ਪਹਿਲਾਂ ਪਹਿਲਾਂ ਗੱਡੀ ਖਰਾਬ ਹੋ ਗਈ, ਉੱਤੇ ਪੈਸੇ, ਨਾਲ ਹੀ ਤੀਜੇ ਦਿਨ ਸਕੂਟਰੀ ਖਰਾਬ ਹੋ ਗਈ, ਚੌਥੇ ਦਿਨ ਮੋਬਾਇਲ ਦੀ ਸਕਰੀਨ ਟੁੱਟ ਗਈ।
ਲੋਕੀ ਤਾਂ ਕਹਿਣਦੇ ਪੈਸਾ। ਉੱਤੇ ਪੈਸੇ, ਉੱਤੇ ਪੈਸੇ।
ਤੇ ਜਾਣੀ ਕਿ ਪਤਾ ਨਹੀਂ ਯਾਰ ਕੀ ਸਿਸਟਮ ਹੈ ਸਾਲਾ ਸਾਡੇ ਘਰ 'ਚ, ਸਾਲਾ ਇੱਕ ਖਰਚਾ ਜਾਣੀ ਕਿ ਹਟਦਾ ਆ, ਦੂਜਾ ਖੜਾ ਹੋ ਜਾਂਦਾ, ਇਹ ਪਤਾ ਨਹੀਂ ਕੀ ਸਿਸਟਮ ਹੈ।
ਉਹ ਪਹਿਲਾਂ ਹੀ ਆ ਕੇ ਤਿਆਰ ਹੁੰਦਾ।
ਹਾਂ, ਜੇ ਮੇਰੇ ਕੋਲ ਚਾਰ ਪੈਸੇ ਆ ਵੀ ਜਾਣ, ਵੀਰ ਭਰਾ ਮੇਰੇ ਭੇਜ ਦੇਣ ਜਾਂ YouTube ਤੋਂ ਮੈਨੂੰ ਆ ਜਾਂਦੇ ਆ, ਸਾਲਾ ਜਾਣੀ ਕਿ ਪਹਿਲਾਂ ਹੀ ਖਰਚਾ ਖੜਾ ਹੁੰਦਾ। ਮੈਂ ਕਦੀ ਇੱਦਾਂ ਨਹੀਂ ਕੀਤੀ ਕਿ ਹਾਂ ਵੀ ਚੱਲ ਸੇਵ ਕਰ ਲਵਾਂ, ਰੱਖ ਲਵਾਂ, ਸਾਲੀ ਆਈ ਚਲਾਈ ਆ।
ਖੜਾ ਹੁੰਦਾ, ਸਹੀ ਗੱਲ। ਸੇਫ ਵਾਲਾ ਕੰਮ ਹੀ ਨਹੀਂ।
ਹੁੰਦਾ ਭਾਜੀ ਹੈ ਨਾ, ਪੈਸੇ ਆ ਕੇ ਆਉਣ ਸਹੀ, ਸਾਲਾ ਖਰਚਾ ਨਿਕਲਿਆ ਕੋਈ ਨਾ ਕੋਈ। ਕਦੀ ਇੱਦਾਂ ਨਹੀਂ ਹੁੰਦੀ ਕਿ ਚੱਲ ਰੱਖ ਲਈਏ ਹੈ ਨਾ,
ਹਾਂ, ਦਿਹਾੜੀਦਾਰ ਬੰਦਾ ਵੀ ਸੋਚਦਾ ਵਾ।
ਪਰ ਮੈਂ ਫੇਰ ਵੀ ਪਰਵਾਹ ਨਹੀਂ ਕਰਦਾ।
ਸਹੀ ਗੱਲ ਆ, ਦਿਹਾੜੀਦਾਰ ਬੰਦਾ ਵੀ ਇਹੀ ਸੋਚਦਾ ਮੇਰੀ ਜੇਬ 'ਚ ਰਵੇ, ਉਹਦੀ ਜੇਬ 'ਚ ਰਹਿੰਦੇ ਨਹੀਂ।
ਮੈਂ
ਸ਼ਾਮ ਨੂੰ ਦੇਖੀ ਕੋਈ ਨਾ ਕੋਈ ਰਾਸ਼ਨ ਲਿਆਉਣ ਵਾਲਾ।
500 ਹਜ਼ਾਰ ਦੀ ਮੈਂ ਨਹੀਂ ਪਰਵਾਹ ਕਰਦਾ, ਚੱਲ ਕੋਈ ਗੱਲ ਨਹੀਂ ਭੈਣ ਚੋ। ਪਰ ਮੈਂ ਜਿੰਨੇ ਖਰਚਦਾ ਨਾ, ਜਿੰਨੇ ਮੈਂ ਉਹ ਕਰਦਾ, ਉਨੇ ਮੈਨੂੰ ਵੱਧ ਆ ਜਾਂਦੇ। ਜਿੰਨੇ ਜੇ ਮੈਂ ਘੁੱਟਣ ਕਰਾਂ, ਉਨੇ ਫਿਰ ਨਿਕਲਦੇ ਆ।
ਹੂੰ। ਚਲੋ ਵਧੀਆ ਗੱਲ ਆ, ਹੋਣੇ ਚਾਹੀਦਾ।
ਹਾਂ, ਇਹ ਵੀ ਚੀਜ਼ ਹੁੰਦੀ ਆ, ਤੁਸੀਂ ਦੇਖਿਓ ਕਈ ਵੇਲੇ ਜਦੋਂ ਆਪਾਂ ਸੇਵਿੰਗ ਤਾਂ ਕਰੀਏ ਨਾ ਥੋੜ੍ਹੀ, ਤਾਂ ਕੋਈ ਨਾ ਕੋਈ ਮੂਹਰੇ ਖਰਚਾ ਖੜਾ ਹੀ ਹੁੰਦਾ ਹੈ। ਤਾਂ ਹੀ ਬਾਹਰ ਨੂੰ ਜਾਂਦੇ ਆ ਲੋਕੀ, ਇੱਥੇ ਤਾਂ ਕਹਿੰਦੇ ਖੂਹ ਦੀ ਮਿੱਟੀ ਖੂਹ ਨੂੰ ਆ ਨਾ, ਤਾਂ ਹੀ ਚਾਰ ਪੈਸੇ ਬਚ ਜਾਂਦੇ ਬਾਹਰ ਜਾ ਕੇ।
ਖੂਹ ਦੀ ਮਿੱਟੀ ਖੂਹ ਲੱਗੀ ਜਾਂਦੀ, ਸਹੀ ਗੱਲ ਆ।
ਹਾਲਤ ਦੇਖੋ ਮੇਰੀ ਕੀ ਹੋਈ ਜਗ੍ਹਾ ਦੇ, ਇਗਨੋਰ ਕਰਿਓ, ਸੌਰੀ ਫੋਰ।
Sorry for that. ਆਪਣੇ ਉਹ ਸਥਾਨ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਬਹੁਤ ਸ਼ਰਧਾ ਇੱਥੇ ਵੀ। ਦੂਰੋਂ ਦੂਰੋਂ ਸੰਗਤ ਆਉਂਦੀ ਆ, ਪਾਠ ਕਰਾਉਂਦੀ ਆ ਇੱਥੇ, ਜਿਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਤੇ ਬਾਕੀ ਜਦੋਂ ਆਪਣੇ ਉੱਪਰ ਕੋਠਾ ਬਣ ਜਾਣਾ ਹਨਾ, ਆਹ ਢਾਹ ਕੇ ਇੱਧਰੋਂ ਆਹ ਨਾਲ ਫਿਰ ਜੁੜ ਜੂਗਾ ਪੂਰਾ, ਤੇ ਫਿਰ ਤੁਹਾਨੂੰ ਮੈਂ ਦਿਖਾਇਆ ਕਰੂੰਗਾ ਉੱਪਰੋਂ, ਫਿਰ ਐਂ ਸਿਖਰੋਂ ਪੂਰਾ ਵਿਊ ਦਿਸਿਆ ਕਰੂਗਾ ਆਪਾਂ ਨੂੰ। ਬਣਾ ਦੇ ਉਹ ਜਿਹੜੇ ਛੋਟੇ ਛੋਟੇ ਬਿਸਕੁਟ ਆ, 2-3 ਪੈਕਟ ਦੇ ਦੀ ਇਹਨਾਂ ਨੂੰ, ਨਾਲ ਭੁਜੀਆ ਦੇ ਦਿਓ ਹਲਦੀਰਾਮ ਵਾਲਾ।
ਹਲਦੀਰਾਮ ਦਾ ਭੁਜੀਆ ਖਿਲਾਉਣਾ। ਬ੍ਰਾਂਡ ਵਧੀਆ ਲੈ ਕੇ ਆਏ ਆ ਭਾਜੀ।
ਫੇਰ ਇਹ ਕੰਮ ਕਰੋਗੇ ਤੁਸੀਂ?
ਨਹੀਂ ਨਹੀਂ, ਠੀਕ। ਹੁਣ ਆਪਾਂ ਲੱਗੇ ਆ ਪਲੇਟ ਪਾਉਣ, ਬੜਾ ਤਸੱਲੀ ਨਾਲ ਪਾਉਣੀ ਆ। ਆਹ ਦੇਖੋ ਹੁਣ ਪਹਿਲਾਂ ਨੂੰ ਆਪਾਂ ਹੱਥ ਪਾ ਲਿਆ, ਇਹ ਦੇਖਿਆ ਕੋਈ ਪੱਤੀ ਵਿੰਗੀ ਤੇ ਨਹੀਂ ਆ।
ਹਾਂ ਸਰ, ਕਿੱਦਾਂ?
ਇੱਧਰ ਲੱਗੇ ਮਿੱਟੀ, ਉਹ ਆਪਾਂ ਲਾਤੀ ਆ। ਆਹ ਲੱਗੇ ਆ ਹੁਣ ਚੱਕ ਲਈਏ ਆਪਾਂ ਪਲੇਟ।
ਸਾਰਿਆਂ ਨੂੰ ਕਹਿ ਰਹੇ ਤੇ ਲਾਈਕ ਸਬਸਕ੍ਰਾਈਬ ਕਰ ਦਿਓ।
ਹਾਂ ਹਾਂ, ਮੇਰਾ ਭਰਾ, ਲਾਈਕ
ਬੋਲ ਲਾਈਕ ਸਬਸਕ੍ਰਾਈਬ
ਸਬਸਕ੍ਰਾਈਬ ਕਰ ਦਿਓ, ਕਮੈਂਟ ਕਰ ਦਿਓ ਇਹਨੂੰ।
ਕਮੈਂਟ ਸ਼ੇਅਰ।
ਹਾਂਜੀ, ਸ਼ੇਅਰ ਵੀ ਜ਼ਰੂਰ ਕਰਿਓ।
ਚੱਲ ਦੇਖੋ ਇੱਥੇ ਕਰਦੇ ਬਲੌਗ the and, ਕੱਲ੍ਹ ਨੂੰ ਮਿਲਦੇ ਆ, ਕਹਿ ਦੇ ਫੇਰ।
ਇੱਥੇ ਕਰਦੇ ਬਲੌਗ the and, ਕੱਲ ਨੂੰ ਮਿਲਦੇ ਹਾਂ, ਬਾਏ ਬਾਏ।
Okay bye. ਇਹ ਆ ਸਾਡੇ ਪਿੰਡ ਦੀ ਸ਼ਾਨ। ਬੈਠਾ ਕਿ ਨਹੀਂ ਟੌਰ ਨਾਲ ਜੱਟ, ਸਿੱਧਾ ਹੀ ਆਉਣਾ ਇਹਨੇ ਕਿਚਨ 'ਚ ਮੰਮੀ ਕੋਲ ਰੋਟੀ ਖਾਣ। ਮਾਮਾ ਮੇਰਾ ਪਾਠ ਕਰਦਾ, ਦੇਖ ਲੈ।
ਜੀਵਤ ਜਿਤਨੇ ਜਲ ਮੈਂ ਥਲ ਮੈਂ ਪਲ ਹੀ ਪਲ ਮੈਂ ਸਭੇ ਥਾਪ ਤਪੇਂਗੇ। ਜੀਵਤ ਜਿਤਨੇ ਜਲ ਮੈਂ ਥਲ ਮੈਂ ਪਲ ਹੀ ਪਲ ਮੈਂ ਸਭੇ ਥਾਪ ਤਪੇਂਗੇ। ਪਰ ਤਨ ਬਰਨਾ ਵੱਡਾ ਜੀਵ ਤਨ ਪਾਵਨ ਕੀ।
ਆ ਮੇਰੀ ਵਿਚਾਰੀ ਯਾਰ ਰਸੋਈ 'ਚ ਕੰਮ ਕਰਦੀ ਮੰਮੀ ਇੰਨੀ ਗਰਮੀ 'ਚ। ਆਹ ਦੇਖੋ ਉੱਪਰ ਟੀਨਾਂ ਪਈਆਂ ਆ। ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਅੰਮੀ ਤੈਨੂੰ ਟੈਨਸ਼ਨ ਨਾ ਲੈ, ਫੇਰ ਮੈਂ ਤੈਨੂੰ ਵਧੀਆ ਰਸੋਈ ਬਣਾਏਗਾ, ਫਿਰ ਚੀਜ਼ਾਂ ਬਣਾਇਆ ਕਰੂੰ ਤੂੰ ਇੱਦਾਂ ਜਿੱਦਾਂ ਲੋਕੀ ਵੀਡੀਓ ਪਾਉਂਦੇ ਹੁੰਦੇ ਆ ਕਿ ਅੱਜ ਅਸੀਂ ਆਹ ਬਣਾ ਰਹੇ ਹਾਂ।
ਬਸ ਮੈਂ ਇਹੀ ਕੰਮ ਕਰਿਆ ਕਰਨਾ, ਫਿਰ ਸਾਨੂੰ ਕਿਹੜਾ ਕੰਮ।
ਹਾਂ ਹਾਂ
ਹੋਰ ਕੀ।
ਠੀਕ ਹੈ। ਥੱਲੇ ਮੰਮੀ ਨੇ ਭਾਂਡੇ ਮਾਂਜਣੇ ਉੱਥੇ ਵਿਚਾਰੀ ਨੇ। ਮੈਂ ਕਿਹਾ ਕੋਈ ਨਹੀਂ ਸਬਰ ਕਰ, ਮੈਂ ਕਿਹਾ ਟੈਨਸ਼ਨ ਨਾ ਲੈ, ਐਨ ਵਧੀਆ ਮੈਂ ਕਿਹਾ ਕਰਕੇ ਦਊਂਗਾ ਤੈਨੂੰ। ਸੋ ਮੈਨੂੰ ਬਹੁਤ ਖੁਸ਼ੀ ਆ ਕਿਉਂਕਿ ਮੇਰੀ ਮੰਮੀ ਨੇ ਵਿਚਾਰੀ ਨੇ ਬਹੁਤ ਔਖਾ ਟਾਈਮ ਉੱਥੇ ਕੱਟਿਆ ਕਮਰੇ ਦੇ ਵਿੱਚ। ਅਤੇ ਪਹਿਲਾਂ ਇਕੱਠੇ ਸੀਗੇ, ਮੁੜ ਕੇ ਸੌ ਗੱਲਾਂ ਹੋ ਜਾਂਦੀਆਂ ਘਰ 'ਚ, ਕਿਉਂਕਿ ਫਿਰ ਮੁੜ ਕੇ ਆ ਇੱਥੇ ਅਸੀਂ ਬਹੁਤ ਯਾਨੀ ਕਿ ਧੁੱਪੇ ਮੰਮੀ ਨੇ ਇੰਨੀ ਗਰਮੀ, ਤੁਹਾਨੂੰ ਪਤਾ ਟੀਨਾਂ ਤਪਦੀਆਂ ਹੁੰਦੀਆਂ, ਉੱਤੋਂ ਦਾਲ ਸਬਜ਼ੀ ਬਣਾਉਣੀ ਤੇ ਭੁੰਜੇ ਭਾਂਡੇ ਮਾਂਜਣੇ, ਬਹੁਤ ਹਾਰਡ ਹਾਰਡ ਟਾਈਮ ਕੱਟਿਆ ਮੰਮੀ ਨੇ। ਤੇ ਹੁਣ ਐਨ ਘੈਂਟ ਰਸੋਈ ਵਧੀਆ ਬਣਾ ਕੇ ਦਿੱਤੀ ਮਾਤਾ ਨੂੰ, ਕਿਉਂਕਿ ਜਦੋਂ ਮੈਂ ਕੰਮ ਸਟਾਰਟ, ਤੁਹਾਨੂੰ ਪਤਾ 3 ਸਾਲ ਹੋ ਗਏ ਮੈਨੂੰ ਮਿਹਨਤ ਕਰਦੇ ਨੂੰ, ਤੇ ਪ੍ਰੋਫਿਟ ਵਧੀਆ ਪਰਮਾਤਮਾ ਨੇ ਚਲੋ ਹੋਈ ਜਾਂਦਾ ਨਾ, ਸਮਝ ਲੱਗ ਗਈ ਸਾਰੀ। ਪਤਾ ਕੀਤਾ ਸਮਾਰਟ ਵਰਕ, ਆਟਾ ਮੱਚੀ ਸਟਕ ਲਈ। ਹੁਣ ਕਈ ਰਿਸ਼ਤੇਦਾਰ ਪਤਾ ਕਿ ਅੱਜ ਸਾਡੇ ਮੁੰਡੇ ਨਿਆਣਿਆਂ ਨੂੰ ਵੀ ਸਿਖਾ ਲਾ ਪ੍ਰੋਫਿਟ ਕਿਵੇਂ ਹੁੰਦਾ, ਕਿਵੇਂ ਹੁੰਦਾ। ਮੈਂ ਕਿਹਾ ਆਹੋ 4 ਸਾਲ ਮੈਨੂੰ ਲੱਗ ਗਏ ਤੇ ਇਹਨਾਂ ਨੂੰ ਮੈਂ ਹੁਣ ਸਿਖਾ ਦਿੰਦਾ ਇੱਕ ਦਿਨ ਦੇ ਵਿੱਚ। ਉਦੋਂ ਕਰਦੇ ਸੀ ਹਾਂ ਵੀ ਇਹ ਤਾਂ ਵਿਕ ਜਾਣਾ ਸਾਰਾ ਕੁਛ ਫਲਾਨਾ ਧਮਕੜਾ ਨਾ। ਤੇ ਮਾਤਾ ਨੂੰ ਮੈਂ ਕਿਹਾ ਸੀ, ਮੈਂ ਕਿਹਾ ਇੱਕ ਵਾਰੀ ਤੇਰੇ ਪੁੱਤ ਨੂੰ ਇਹ ਮੈਨੂੰ ਲੱਗਾ ਰਹਿਣ ਦੇ। ਮਾਤਾ ਨੇ ਵੀ ਕਿਹਾ ਨਹੀਂ, ਬਾਬੇ ਦੀ ਆਪੇ ਹੀ ਹੌਲੀ ਹੌਲੀ ਹੁਣ ਵਧੀਆ ਆਪਾਂ ਪ੍ਰੋਫਿਟ ਕਰ ਲਈਦਾ। ਛੱਡੋ ਖੈਰ, ਮੈਂ ਦੱਸਦਾ ਵੀ ਨਹੀਂ ਕਿਸੇ ਨੂੰ ਕੀ ਕਰੀਦਾ ਆ। ਤੇ ਹੋਰ ਕੀ ਆ, ਹੋਰ ਆਪਣੀ ਭੈਣ ਮੇਰੀ ਦੀ ਬਹੁਤ ਸਪੋਰਟ ਆ ਵਿਚਾਰੀ ਨੂੰ ਵੀ, ਉਹਨੂੰ ਵੀ ਦਿਲ ਮਿਲਿਆ ਨੂੰ ਮੈਨੂੰ 10 ਸਾਲ ਹੋ ਗਏ। ਉਹ ਵੀ ਸ਼ੁਰੂ ਤੋਂ ਮਿਹਨਤ ਕਰਦੀ ਆ, ਆਪਣੀ ਕੰਮ ਕਰਦੀ, ਨਿਆਣੇ ਪਾਲਦੀ ਆ। ਤੇ ਸਾਡੇ ਪ੍ਰਾਹੁਣੇ ਦੀ ਤੇਂਦਰ ਦੀ, ਉਹਦੀ ਬੜੀ ਸਪੋਰਟ ਆ ਮੈਨੂੰ। ਤੇ ਸਭ ਤੋਂ ਜ਼ਿਆਦਾ ਸਪੋਰਟ ਆਪਣੀ ਸੁਖਮਨੀ ਦੀ ਆ, ਮੇਰੀ ਜਾਨ ਦੀ। ਤੇ ਆਹ ਗੱਲਾਂ ਬਾਤਾਂ ਸੀਗੀਆਂ। ਹੁਣ ਸ਼ਾਵਰ ਲਿਆ ਨਹਾ ਕੇ ਤੇ ਹੁਣ ਚੱਲੀਏ ਆਪਾਂ ਦੁੱਧ ਪਾ ਆਈਏ, ਤੇ ਨਾਲੇ ਆਪਾਂ ਪੀਂਦੇ ਦੂਜਾ ਨਾਰੀਅਲ ਆ, good for health. ਉਹ ਜਦੋਂ ਦੀ ਆਈ ਆ ਸਾਰਾ ਕੁਛ ਵਧੀਆ ਹੋਈ ਜਾਂਦਾ। ਮੈਂ weight loss ਵੀ ਕਰ ਲਿਆ, ਕੰਮ ਵੀ ਮੇਰਾ ਵਧੀਆ ਚੱਲਣ ਲੱਗ ਪਿਆ ਜਿਹ 'ਚ ਮੈਂ ਲੱਗਾ ਸੀ। ਤੇ ਹੋਰ ਯਾਨੀ ਕਿ ਵਧੀਆ ਵਧੀਆ ਆ ਉਹ ਇੱਦਾਂ ਦੀ, ਯਾਨੀ ਕਿ ਉਹਦੀ ਇੰਨੀ ਕਿਸਮਤ, ਇੰਨੀ ਉਹਦੀ ਪਰਮਾਤਮਾ ਨੇ ਉਹ ਕੀਤੀ ਆ ਨਾ। ਗਾਂਹ ਵੀ ਉਹ ਜਦੋਂ ਵੱਡੇ ਵੀ ਹੋ ਗਈ, ਵਿਆਹ ਹੋ ਕੇ ਜਾਊਗੀ, ਤਾਂ ਉਹ ਘਰ 'ਚ ਵੀ ਰੰਗ ਭਾਗ ਲੱਗ ਜਾਣੇ ਆ। ਇੰਨੀ ਕਰਮਾਂ ਵਾਲੀ ਆ ਸਾਡੀ ਕੁੜੀ ਸੁਖਮਨੀ। ਹੋਰ ਮੈਂ ਕੀ ਗੱਲ ਕਰਦਾ ਸੀ, ਮੈਂ ਤੁਹਾਨੂੰ ਗੱਲ ਦੱਸਣੀ ਸੀਗੀ। ਤੇ ਕੁੜੀਆਂ ਦੇ ਦੇਖ ਲਓ, ਨਹੀਂ ਤਾਂ ਅੱਗੇ ਕਰਦੇ ਹੁੰਦੇ ਯਾਰ ਕੁੜੀ ਜੰਮ ਪਈ ਇੱਦਾਂ ਉੱਦਾਂ ਹੈ ਨਾ, ਇਹ ਵੀ ਥੋੜ੍ਹਾ ਜਿਹਾ ਚੇਂਜ ਹੋ ਗਿਆ ਹੁਣ ਅੱਗੇ ਨਾਲੋਂ। ਹੁਣ ਕਰਮਾਂ ਵਾਲੇ, ਮੈਂ ਤਾਂ ਆਪ ਪਰਮਾਤਮਾ ਨੂੰ ਕਹਿੰਦਾ ਹੁੰਦਾ ਮੈਨੂੰ ਬੱਚਾ ਕੁੜੀਆਂ ਹੀ ਦੇ ਦਿੰਦੋ ਬਹੁਤ ਆ, ਮੁੰਡੇ ਦੀ ਕੋਈ ਲੋੜ ਹੀ ਨਹੀਂ ਹੈਗੀ। ਕਿਉਂਕਿ ਕੁੜੀਆਂ ਪੇਕੇ ਜਾ ਕੇ ਵੀ ਆਪਣੇ ਮਾਂ ਪਿਓ ਦਾ ਖਿਆਲ ਰੱਖਦੀਆਂ ਕੁੜੀਆਂ, ਇੱਦਾਂ ਕਰਮਾਂ ਵਾਲੇ ਨੂੰ ਮਿਲਦੀਆਂ ਕੁੜੀਆਂ, ਤੁਹਾਨੂੰ ਪਤਾ ਹੀ ਨਹੀਂ ਗੱਲ। ਕਹਿ ਤਾਂ ਦਿੰਦੀਆਂ ਸੀ ਪੁਰਾਣੀਆਂ ਬੁੜੀਆਂ ਅਨਪੜ੍ਹ ਜਿਹੜੀਆਂ ਸੀਗੀਆਂ ਕਿ ਹਾਂ ਵੀ ਕੁੜੀ ਹੋ ਗਈ ਆ, ਵਿਚਾਰ ਕਰਦੀਆਂ ਹੁੰਦੀਆਂ ਸੀ, ਪਰ ਕਰਮਾਂ ਵਾਲੇ ਨੂੰ ਮਿਲਦੀਆਂ ਕੁੜੀਆਂ, ਜਿਹੜੇ ਚੰਗੇ ਕਰਮ ਅਗਾਂਹ ਜਿਹਦਾ ਫਿਊਚਰ ਵਧੀਆ ਹੋਣ ਵਾਲਾ ਆ, ਉਹਦੇ ਘਰ ਕੁੜੀ ਹੁੰਦੀ ਆ। ਇਹ ਗੱਲ ਮੇਰੀ ਯਾਦ ਰੱਖਿਓ। ਚਲੋ ਚੱਲ ਐਨੀਵੇ ਚਲੀਏ ਪਾਈਏ ਆਪਾਂ ਦੁੱਧ, ਕਰਦੇ ਹਾਂ ਨਾਲ ਸ਼ਾਮ ਘੁੰਮਦੇ ਆਪਣੇ ਸ਼ਹਿਰ। ਹੁਣ ਮੇਰਾ ਇੱਕ ਰਹਿ ਗਿਆ ਸੁਪਨਾ, ਸਾਰੇ ਡ੍ਰੀਮ ਪੂਰੇ ਹੋ ਗਏ ਆ। ਇੱਕ ਥਾਰ ਲਿਆਉਣੀ ਬਸ ਹੁਣ, ਜਿੱਦਾਂ ਮਕਾਨ ਰੈਡੀ ਹੋ ਗਿਆ ਨਾਲ ਹੀ ਆਪਾਂ ਲੈ ਆਉਣੀ। ਮੈਂ ਵੀ ਸ਼ਾਇਦ ਵਿੱਚ ਚੱਲਦੇ ਚੱਲਦੇ 'ਚ ਲੈ ਆਵਾਂ। ਤੇ ਉਹ ਰਹਿ ਗਿਆ ਆਪਣਾ, ਬਾਕੀ ਸਾਰੇ A to Z। ਮਾਂ ਮੇਰੀ ਨੇ ਕਦੀ ਕਮੀ ਨਹੀਂ ਆਉਣ ਦਿੱਤੀ। ਕਾਲਜ ਬੁਲਟ ਲੈਣਾ ਸੀ, ਲੰਡੀ ਜੀਪ ਲੈਣੀ ਸੀ, ਬਾਹਰ ਜਾ ਕੇ ਦੇਸ਼ਾਂ 'ਚ ਘੁੰਮ ਕੇ ਆਉਣੇ ਵਧੀਆ 'ਚ, ਉਹ ਵੀ ਘੁੰਮ ਲਿਆ। ਯਾਨੀ ਕਿ ਪਰਮਾਤਮਾ ਨੇ ਮੇਰੇ ਸਾਰੇ ਸ਼ੌਂਕ ਪੂਰੇ ਕੀਤੇ। ਮੈਂ ਇੱਦਾਂ ਆ, ਮੈਂ ਕਦੇ ਕਿਸੇ ਨਾਲ ਮਾੜੀ ਨਹੀਂ ਕੀਤੀ, ਨਾ ਮੈਂ ਕਦੇ ਕਿਸੇ ਦੀ ਚੁਗਲੀ ਕਰਦਾ।
ਜੇ ਕੋਈ ਤਰੱਕੀ ਕਰਦਾ, ਮੈਂ ਨਾ ਖੁਸ਼ ਹੁੰਦਾ, ਅੰਦਰੋਂ ਸਕੂਨ ਮਿਲਦਾ। ਉਹ ਕੀ ਫਾਇਦਾ ਆਪਾਂ ਸਟੇਟਸ ਬਾਬਿਆਂ ਦੇ ਲਾਈਏ ਤੇ ਅੰਦਰੋਂ ਆਪਾਂ ਜੈਲਸ ਕਰੀ ਜਾਈਏ, ਲੈ ਜੀ ਉਹਨਾਂ ਨੇ ਮਕਾਨ ਬਣਾਉਣ ਲੱਗ ਪਿਆ, ਇੱਦਾਂ ਉਹਦੀ ਚੁਗਲੀਆਂ ਕਰੀ ਜਾਈਏ। ਸੋ ਪਰਮਾਤਮਾ ਫਿਰ ਉੱਥੇ ਕੀ ਰੱਖਦਾ ਤੁਹਾਨੂੰ। ਸੋ ਆਪਣਾ ਵਧੀਆ ਐਨਰਜੀ ਜਿਹੜੀ ਆਪਣੀ ਚੰਗੇ ਥਾਂ ਉਹਨੂੰ ਬੈਸਟ ਇਨਵੈਸਟ ਕਰਿਆ ਕਰੋ ਕਿ ਹਾਂ ਵੀ ਚੰਗੀ ਚੀਜ਼ਾਂ ਸੁਣੋ, ਚੰਗੀ ਕਰੋ, ਸੋ ਆਪੇ ਹੋ ਜਾਂਦਾ ਹੁੰਦਾ ਨਾ। ਤੇ ਜਿਹੜੇ ਮੇਰੇ ਰਿਸ਼ਤੇਦਾਰ ਕਰਦੇ ਸੀ ਚੁਗਲੀਆਂ ਮੇਰੀਆਂ, ਤੇ ਉਹ ਹੁਣ ਮੈਨੂੰ ਫੋਨ ਕਰਦੇ ਆ ਕਿ ਹਾਂ ਵੀ ਨਿਆਣੇ ਨੂੰ ਵੀ ਸਿਖਾ ਲਾ। ਤੇ ਜਿਹੜੀਆਂ ਉੱਦਾਂ ਜ਼ਿਆਦਾ ਹੋਰ ਗਾਂਹ ਵਾਲੀਆਂ ਕਰਦੀਆਂ ਸੀ, ਉਹਨਾਂ ਦੇ ਫਿਰ ਹੁਣ ਨਿਆਣੇ ਵੀ ਤਾਰੇ ਦਿਖਾਉਣ ਡਏ ਆ। ਸੋ ਜਦੋਂ ਆਪਣੇ ਛੋਟੇ ਸੀਗੇ, ਲੱਗਦਾ ਸੀ ਕਿ ਹਾਂ ਵੀ ਕਰੀ ਜਾਓ, ਕੋਈ ਗੱਲ ਨਹੀਂ, ਸਭ ਦੇ ਮੂਹਰੇ ਆ ਜਾਂਦਾ ਹੁੰਦਾ। ਚਲੋ ਚੱਲਦੇ ਹਾਂ ਆਪਾਂ ਹੁਣ ਫਿਰ ਆਪਣੇ ਆਪਾਂ ਵੀ ਇਹਨਾਂ ਦੀਆਂ ਗੱਲਾਂ ਕਰੀ ਗਏ ਜਾਂ ਕੀ ਫਾਇਦਾ ਨਾ, ਆਪਣੇ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ ਫਿਰ। ਹੁਣ ਅੱਜ ਤੋਂ ਬਾਅਦ ਆਪਾਂ ਇਹਨਾਂ ਦੀ ਗੱਲ ਨਹੀਂ ਕਰਨੀ ਸੜਿਆਂ ਜਿਹਿਆਂ ਦੀ। ਆਜੋ ਚੱਲਦੇ ਹਾਂ ਸ਼ਾਮ। ਪਹੁੰਚ ਗਏ ਆ। ਅੰਕਲ ਨੇ ਕੱਟਿਆ, ਉਹ ਇੰਨਾ ਖੱਟਾ ਜਿਹਾ ਖਰਾਬ ਹੋ ਗਿਆ ਮੈਨੂੰ ਲੱਗਦਾ ਗਰਮੀ ਦੇ ਨਾਲ। ਅੰਦਰ ਲੰਘ ਗਿਆ ਮੇਰੇ ਕੋਲ। ਇਹ ਕੀ ਚੱਕਰ ਹੋਊਗਾ? ਗਰਮੀ ਕਰਕੇ ਆਇਆ ਸੀ। ਚਲ ਮੈਂ ਜਦ ਸੇਬ ਨਾਲ ਸਹੀ ਜਿਹਾ ਕਰਦੇ ਹਾਂ। ਡਾਈਟ ਵੀ ਹੋ ਗਈ ਆਪਣੀ ਪੂਰੀ। ਆਹ ਹੋ ਗਏ ਆਪਣੇ ਪੰਪਕਿਨ ਸੀਡ, ਆਹ ਹੋ ਗਏ ਚੀਆ ਸੀਡ, ਚੀਆ ਸੀਡ ਕੀ ਸਾਲੀ ਕਹਿੰਦੇ, ਕਹਿਣਾ ਨਹੀਂ ਆਉਂਦਾ ਮੈਨੂੰ। ਤੇ ਆਹ ਆਪਣੇ ਹੋ ਗਏ ਓਟਸ, ਓਟਸ ਹੋ ਗਏ ਆਪਣੇ ਕੇਲੇ। That's it. ਨਜ਼ਾਰੇ ਆਉਣਗੇ, ਨਜ਼ਾਰੇ ਜਾਣਗੇ। ਤੇ ਡਾਈਟ ਆਪਣੀ ਹੋ ਗਈ ਹੁਣ 15 ਦਿਨਾਂ ਦੀ। 15 ਦਿਨਾਂ ਬਾਅਦ ਫਿਰ ਮਿਲਾਂਗੇ ਆਪਾਂ। ਚਲੀਏ ਹੁਣ ਘਰ ਨੂੰ, ਦੁੱਧ ਵੀ ਪਾ ਦਿੱਤਾ, ਸਾਰੇ ਕੰਮ ਹੋ ਗਏ। ਦੁੱਧ ਦੀ ਸੱਚ ਉਹ ਚੱਕਣੀ ਆ, ਠੰਡਿਆਂ ਦੀ ਬੋਤਲਾਂ ਦੀ ਉਹ ਚੱਕਣੀ ਆ ਪੇਟੀ, ਉਹ ਦੁੱਧ ਵਾਲੇ ਤੋਂ ਹੀ ਚੱਕ ਲੈਣੀ ਆ ਆਪਾਂ। ਡਾਈਟ ਆਪਣੀ ਹੋ ਗਈ ਆ, ਬਾਬੇ ਦੇ ਸ਼ੁਕਰਾਨਾ ਕਰਦੇ ਆ। ਸ਼ਾਮ ਦਾ ਰਹਿਰਾਸ ਦਾ ਵੇਲਾ ਆ। ਇਹ ਹੋ ਗਿਆ ਆਪਣੇ ਪੰਪਕਿਨ ਸੀਡ, ਤੇ ਆਹ ਕੀ ਆ? ਅੱਛਾ, ਇਹ ਚੀਆ ਸੀਡ, ਇਹ ਵੀ ਦੇਖ ਲਓ, ਖਾ ਲਿਆ ਕਰੋ। ਪੰਪਕਿਨ ਸੀਡ ਤੇ ਉਹ ਓਟਸ। ਇਹ ਆਪਣੇ ਹੈਗੇ ਆ ਪੀਸ ਬਨਾਨਾ। ਚਲੋ, ਇਸ ਫੁਕਰੀ ਟਾਈਮ ਕਿ ਮੈਂ ਇਹ ਖਾਂਦਾ, ਦਿਖਾਵਾ, ਦਿਖਾਵੇ ਦੀ ਜ਼ਿੰਦਗੀ ਅੱਜ ਕੱਲ੍ਹ। ਸੋ ਵਲੌਗ ਬਣਾਉਂਦੇ ਇੰਨਾ ਕੁਛ ਕਰਨਾ ਹੀ ਪੈਂਦਾ, ਪਖੰਡ ਜਿਹਾ, ਸੋ ਤਾਂ ਕਰਕੇ। ਚਲੋ, ਆ ਗਿਆ, ਆ ਗਿਆ ਪੁੱਤ, ਆ ਗਿਆ ਤੇਰੇ ਲਈ ਹੁਣ। ਤੇ ਆਪਾਂ ਇੰਨਾ ਕੁ ਮਿਹਨਤ ਨਾਲ ਨਾਲ ਕੰਮ ਵੀ ਕਰੀਦਾ ਰੋਟੀ ਜੋਗੇ, ਇਹ ਨਹੀਂ ਕਿ ਸਾਲੀਆਂ ਕੱਲੀਆਂ ਵੀਡੀਓ ਹੀ ਬਣਾਈ ਜਾਓ ਜਾਂ ਲੋਕੀ ਆਪਣੀਆਂ ਜਨਾਨੀਆਂ ਹੀ ਦਿਖਾਈ ਜਾਂਦੇ, ਭੈਣ ਉੱਠ ਗਈ ਜੀ, ਸੌਂ ਗਈ।